ਗੁਰੂ ਪਿਆਰਿਓ, ਅੱਜ ਆਪਾਂ ਵਿਚਾਰ ਕਰਾਂਗੇ ਮੇਰੇ ਜਗਤ ਪਿਤਾ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਇਤਿਹਾਸ ਵਿੱਚੋਂ ਭਾਈ ਸਾਹਿਬ ਭਾਈ ਕੌਡਾ ਜੀ ਦੇ ਇਤਿਹਾਸ ਬਾਰੇ, ਜਿਨ੍ਹਾਂ ਨੂੰ ਇਤਿਹਾਸ ਦੇ ਵਿੱਚ ਕੌਡਾ ਰਾਖਸ਼ ਆਖਿਆ ਗਿਆ, ਕੌਡਾ ਭੀਲ ਵੀ ਆਖਿਆ ਗਿਆ ਹੈ। ਸੋ ਕੌਣ ਸੀ ਕੌਡਾ ਰਾਖਸ਼ ਜਿਸ ਕੋਲ ਗੁਰੂ ਨਾਨਕ ਪਾਤਸ਼ਾਹ ਜੀ ਜਾਂਦੇ ਹਨ? ਇਤਿਹਾਸ ਵਿੱਚ ਇਹ ਵੀ ਜ਼ਿਕਰ ਆਉਂਦਾ ਹੈ ਕਿ ਜਿਹੜਾ ਕੌਡਾ ਰਾਖਸ਼ ਸੀ, ਇਹਨੇ ਇੱਕ ਕੜਾਹਾ ਰੱਖਿਆ ਹੋਇਆ ਸੀ। ਉਸ ਕੜਾਹੇ ਦੇ ਵਿੱਚ ਤੇਲ ਰਿੱਝਦਾ ਹੀ ਰਹਿੰਦਾ ਸੀ, ਉਬਲਦਾ ਹੀ ਰਹਿੰਦਾ ਸੀ। ਜਿਸ ਕਿਸੇ ਇਨਸਾਨ ਨੂੰ ਫੜ ਲੈਂਦਾ ਸੀ, ਕਹਿੰਦੇ ਉਹਨੂੰ ਕੜਾਹੇ ਦੇ ਵਿੱਚ ਤਲ ਕੇ ਖਾਂਦਾ ਸੀ। ਤੇ ਪਰ ਜਦੋਂ ਗੁਰੂ ਨਾਨਕ ਪਾਤਸ਼ਾਹ ਜਾਂਦੇ ਨੇ ਤਾਂ ਕਿਵੇਂ ਸਿੱਧੇ ਰਸਤੇ ਪਾਉਂਦੇ ਨੇ, ਕਿਵੇਂ ਸਿੱਖ ਧਰਮ ਦਾ ਪ੍ਰਚਾਰਕ ਥਾਪਦੇ ਨੇ ਇਸ ਕੌਡੇ ਨੂੰ, ਕੌਡੇ ਰਾਖਸ਼ ਤੋਂ ਭਾਈ ਕੌਡਾ ਕਿਵੇਂ ਬਣਾਉਂਦੇ ਨੇ। ਲੋ ਗੁਰੂ ਪਿਆਰਿਓ, ਆਓ ਆਪਾਂ ਇਤਿਹਾਸ ਸਾਂਝ ਕਰਨ ਦਾ ਯਤਨ ਕਰੀਏ। ਬੇਨਤੀ ਹੈ, ਵੀਡੀਓ ਨੂੰ ਪੂਰੀ ਸੁਣਿਓ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ, ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰਿਓ। ਇਹ ਸਭ ਤੋਂ ਵੱਡੀ ਸੇਵਾ ਹੈ। ਗੁਰੂ ਪਿਆਰਿਓ, ਮੇਰੇ ਜਗਤ ਪਿਤਾ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਇਸ ਜਗਤ ਜਲੰਦੇ ਨੂੰ ਤਾਰਦੇ ਹੋਏ ਜਦੋਂ ਦੱਖਣ ਦੀ ਉਦਾਸੀ ਕਰਦੇ ਨੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਰਾਜਸਥਾਨ ਲੰਘ ਕੇ ਮੱਧ ਪ੍ਰਦੇਸ਼ ਵਿੱਚ ਪਹੁੰਚਦੇ ਨੇ। ਉੱਥੋਂ ਦੇ ਵਸਨੀਕਾਂ ਨੂੰ, ਉੱਥੋਂ ਦੇ ਲੋਕਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਅਕਾਲ ਪੁਰਖ ਦਾ ਰੱਬੀ ਉਪਦੇਸ਼ ਦਿੰਦੇ ਨੇ। ਤੇ ਉਹਨਾਂ ਲੋਕਾਂ ਤੋਂ ਪਤਾ ਲੱਗਦਾ ਹੈ, ਉਹ ਲੋਕ ਕਹਿੰਦੇ ਨੇ, ਹੇ ਗੁਰੂ ਨਾਨਕ ਪਾਤਸ਼ਾਹ ਜੀ, ਹੁਣ ਤੁਸੀਂ ਅੱਗੇ ਸੰਗਤ ਨੂੰ ਤਾਰਨ ਲਈ ਜਾ ਰਹੇ ਹੋ, ਪਰ ਅਸੀਂ ਇੱਕ ਬੇਨਤੀ ਕਰਦੇ ਹਾਂ, ਤੁਹਾਨੂੰ ਰਾਹ ਦੇ ਵਿੱਚ ਜਿਹੜਾ ਇਹ ਜੰਗਲ ਪਏਗਾ ਨਾ, ਇਸ ਜੰਗਲ ਦੇ ਵਿੱਚ, ਭਾਵੇਂ ਕਿ ਉਹ ਸਾਰਾ ਇਲਾਕਾ ਉਦੋਂ ਜੰਗਲ ਹੀ ਹੁੰਦਾ ਸੀ, ਪਰ ਉਹਨਾਂ ਨੇ ਇਸ ਕਰਕੇ ਆਖਿਆ ਕਿ ਜਿਹੜਾ ਅੱਗੇ ਵਾਲਾ ਜੰਗਲ ਹੈ, ਇਸ ਦੇ ਵਿੱਚ ਕੌਡਾ ਰਾਖਸ਼ ਰਹਿੰਦਾ ਹੈ। ਕੌਡੇ ਰਾਖਸ਼ ਦੇ ਨਾਲ ਉਸ ਦੀ ਜਾਤ ਦੇ ਲੋਕ ਰਹਿੰਦੇ ਹਨ, ਜਿਨ੍ਹਾਂ ਨੂੰ ਭੀਲ ਆਖਿਆ ਜਾਂਦਾ ਸੀ। ਕਈ ਇਤਿਹਾਸਕਾਰਾਂ ਨੇ ਕੌਡੇ ਰਾਖਸ਼ ਨੂੰ ਕੌਡਾ ਭੀਲ ਆਖਿਆ। ਰਾਖਸ਼ ਇਸ ਕਰਕੇ ਆਖਿਆ ਜਾਂਦਾ ਕਿਉਂਕਿ ਇਹ ਜਿਉਂਦੇ ਮਨੁੱਖਾਂ ਨੂੰ ਤਲ ਕੇ ਖਾਂਦਾ ਸੀ। ਇਹ ਵੀ ਕਈ ਸਾਖੀਆਂ ਦੇ ਵਿੱਚ ਸਾਨੂੰ ਮਿਲਦਾ ਹੈ। ਸੋ ਗੁਰੂ ਪਿਆਰਿਓ, ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਭਾਈ ਕੌਡੇ ਬਾਰੇ, ਕੌਡੇ ਰਾਖਸ਼ ਬਾਰੇ ਸੁਣਦੇ ਨੇ ਤਾਂ ਗੁਰੂ ਨਾਨਕ ਮਹਾਰਾਜ ਕਹਿੰਦੇ ਨੇ, ਕੋਈ ਗੱਲ ਨਹੀਂ ਭਾਈ, ਅਸੀਂ ਉਸ ਭੀਲ ਜਾਤੀ ਦੇ ਲੋਕਾਂ ਨੂੰ ਵੀ ਤਾਰਾਂਗੇ। ਭੀਲ ਉਹਨਾਂ ਨੂੰ ਆਖਿਆ ਜਾਂਦਾ ਸੀ ਜਿਹੜੇ ਤੀਰ ਕਮਾਨ ਚਲਾਉਂਦੇ ਸੀ। ਇਹ ਇੱਕ ਜਾਤੀ ਸੀ ਜਿਹੜੀ ਜੰਗਲ ਦੇ ਵਿੱਚ ਰਿਹਾ ਕਰਦੇ ਸੀ। ਤੇ ਗੁਰੂ ਪਿਆਰਿਓ, ਆਮ ਲੋਕਾਂ ਦੇ ਨਾਲੋਂ ਇਹ ਲੋਕ ਜੰਗਲਾਂ ਦੇ ਵਿੱਚ ਰਿਹਾ ਕਰਦੇ ਸਨ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਲੋਕਾਂ ਤੋਂ ਕੌਡੇ ਰਾਖਸ਼ ਬਾਰੇ ਸੁਣਦੇ ਨੇ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਸੇ ਜੰਗਲ ਦੇ ਵਿੱਚ ਪਹੁੰਚ ਜਾਂਦੇ ਨੇ ਜਿੱਥੇ ਕੌਡੇ ਰਾਖਸ਼ ਨੇ ਅਤੇ ਉਸਦੇ ਜਿੰਨੇ ਵੀ ਸਾਥੀ ਸੀ, ਜਿੰਨੇ ਵੀ ਸਮਾਜ ਦੇ ਜਾਂ ਕਬੀਲੇ ਦੇ ਲੋਕ ਸਨ, ਡੇਰੇ ਲਾਏ ਹੋਏ ਸਨ, ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਪਹੁੰਚ ਜਾਂਦੇ ਨੇ। ਰਾਤ ਪੈ ਜਾਂਦੀ ਹੈ।
ਅੰਮ੍ਰਿਤ ਵੇਲਾ ਹੁੰਦਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਤੇ ਭਾਈ ਮਰਦਾਨਾ ਜੀ ਕੀਰਤਨ ਕਰਦੇ ਨੇ। ਭਾਈ ਮਰਦਾਨਾ ਜੀ ਬਹੁਤ ਸੋਹਣੀ ਰਬਾਬ ਵਜਾਉਂਦੇ ਸਨ, ਆਪਾਂ ਸਾਰੇ ਜਾਣਦੇ ਹਾਂ। ਜਦੋਂ ਭਾਈ ਮਰਦਾਨਾ ਜੀ ਨੇ ਰਬਾਬ ਵਜਾਉਣੀ ਸ਼ੁਰੂ ਕੀਤੀ, ਗੁਰੂ ਨਾਨਕ ਮਹਾਰਾਜ ਜੀ ਨੇ ਕੀਰਤਨ ਕਰਨਾ ਸ਼ੁਰੂ ਕੀਤਾ, ਤਾਂ ਉਹ ਜੰਗਲ ਦੇ ਵਿੱਚ ਜਿੱਥੇ ਸੁੰਨਸਾਨ ਸੰਨਾਟਾ ਛਾਇਆ ਹੋਇਆ ਸੀ, ਉਹ ਸਤਿਗੁਰਾਂ ਦੇ ਕੀਰਤਨ ਦੀ ਆਵਾਜ਼ ਬਹੁਤ ਦੂਰ ਦੂਰ ਤੱਕ ਜਾਣ ਲੱਗੀ। ਜਦੋਂ ਇਹ ਕੌਡੇ ਰਾਖਸ਼ ਅਤੇ ਇਹਨਾਂ ਦੇ ਜਾਤੀ ਦੇ ਲੋਕਾਂ ਨੂੰ, ਭੀਲ ਜਾਤੀ ਦੇ ਲੋਕਾਂ ਨੂੰ ਇਹ ਆਵਾਜ਼ ਸੁਣੀ, ਤਾਂ ਉਹ ਭੱਜ ਕੇ ਆਵਾਜ਼ ਸੁਣਨ ਲਈ ਆਏ। ਤੇ ਜਦੋਂ ਆਵਾਜ਼ ਸੁਣਨ ਲਈ ਉਹ ਭੱਜ ਕੇ ਆਏ, ਤਾਂ ਉਹਨਾਂ ਨੇ ਕੀ ਵੇਖਿਆ ਕਿ ਸਾਹਮਣੇ ਦੋ ਇਨਸਾਨ ਬੈਠੇ ਨੇ। ਤੇ ਜਦੋਂ ਵੇਖਦੇ ਨੇ ਕਿ ਉਹ ਤਾਂ ਇੱਕ ਕੀਰਤਨ ਕਰ ਰਹੇ ਨੇ, ਬੜੀ ਸੋਹਣੀ ਆਵਾਜ਼ ਦੇ ਨਾਲ, ਮਧੁਰ ਆਵਾਜ਼ ਦੇ ਨਾਲ ਰੱਬੀ ਉਸਤਤ ਕਰ ਰਹੇ ਨੇ, ਸਾਰੇ ਹੈਰਾਨ ਹੋ ਜਾਂਦੇ ਨੇ, ਵੇਖਦੇ ਨੇ ਗੁਰੂ ਨਾਨਕ ਪਾਤਸ਼ਾਹ ਤੇ ਭਾਈ ਮਰਦਾਨਾ ਜੀ ਵੱਲ। ਫਿਰ ਉਹਨਾਂ ਨੇ ਆਖਿਆ ਕਿ ਸਾਡੇ ਕਬੀਲੇ ਦੇ ਵਿੱਚ ਇਨਸਾਨ ਕਿਵੇਂ ਆ ਗਏ? ਇਹਨਾਂ ਨੂੰ ਮੌਤ ਦਾ ਕੋਈ ਡਰ ਨਹੀਂ, ਕੋਈ ਖੌਫ ਨਹੀਂ। ਫਿਰ ਉਹ ਆਪਣੇ ਸਰਦਾਰ ਨੂੰ, ਕੌਡੇ ਰਾਖਸ਼ ਨੂੰ ਜਾ ਕੇ ਸੁਨੇਹਾ ਲਾਉਂਦੇ ਨੇ। ਜਿਹੜਾ ਕੌਡਾ ਰਾਖਸ਼ ਸੀ, ਉਹ ਇਹਨਾਂ ਦਾ ਸਰਦਾਰ ਸੀ। ਰਾਖਸ਼ ਦਾ ਮਤਲਬ ਇਹ ਨਹੀਂ ਕਿ ਉਹਦੇ ਦੰਦ ਬਾਹਰ ਸੀ ਜਾਂ ਉਹ ਇਨਸਾਨ ਨਹੀਂ ਸੀ, ਕੋਈ ਭੂਤ ਪ੍ਰੇਤ ਸੀ। ਨਹੀਂ ਗੁਰੂ ਪਿਆਰਿਓ, ਉਹ ਹੈ ਇਨਸਾਨ ਹੀ ਸੀ, ਪਰ ਜਦੋਂ ਉਹਨੂੰ ਸਮਾਜ ਨਾਲੋਂ ਤੋੜ ਦਿੱਤਾ ਗਿਆ, ਤਾਂ ਉਹ ਭਾਈ ਕੌਡਾ, ਜਿਹੜਾ ਕੌਡਾ ਰਾਖਸ਼ ਸੀ, ਉਹ ਆਪਣੇ ਲੋਕਾਂ ਦੇ ਨਾਲ, ਆਪਣੇ ਭਾਈਚਾਰੇ ਦੇ ਨਾਲ ਕਬੀਲੇ ਦੇ ਵਿੱਚ ਰਹਿੰਦਾ ਸੀ। ਜਦੋਂ ਪਤਾ ਲੱਗਿਆ ਕਿ ਦੋ ਇਨਸਾਨ ਆਏ ਨੇ, ਉਹ ਜੰਗਲ ਦੇ ਵਿੱਚ ਕੀਰਤਨ ਕਰਨ ਲੱਗੇ ਨੇ, ਤਾਂ ਉਹ ਉੱਥੇ ਪਹੁੰਚ ਜਾਂਦਾ ਜਿੱਥੇ ਗੁਰੂ ਨਾਨਕ ਪਾਤਸ਼ਾਹ ਤੇ ਭਾਈ ਮਰਦਾਨਾ ਜੀ ਕੀਰਤਨ ਕਰਦੇ ਸਨ। ਤੇ ਨਾਲ ਹੀ ਹੋਰ ਭੀਲ ਜਾਤੀ ਦੇ ਲੋਕ ਜਿਹੜੇ ਉੱਥੇ ਸਮੂਹ ਇਕੱਠ ਦੇ ਰੂਪ ਦੇ ਵਿੱਚ ਖੜ੍ਹੇ ਸਨ, ਗੁਰੂ ਨਾਨਕ ਪਾਤਸ਼ਾਹ ਤੇ ਭਾਈ ਮਰਦਾਨਾ ਜੀ ਵੱਲ ਵੇਖ ਰਹੇ ਸਨ। ਜਦੋਂ ਇਹ ਕੌਡਾ ਰਾਖਸ਼ ਉੱਥੇ ਪਹੁੰਚਦਾ, ਤਾਂ ਵੇਖ ਕੇ ਹੈਰਾਨ ਹੋ ਜਾਂਦਾ ਕਿ ਇਹ ਜਿਹੜੇ ਦੋ ਇਨਸਾਨ ਨੇ, ਇਹਨਾਂ ਨੂੰ ਕੋਈ ਡਰ ਨਹੀਂ ਲੱਗਦਾ, ਕੋਈ ਖੌਫ ਨਹੀਂ, ਕੋਈ ਚਿੰਤਾ ਨਹੀਂ। ਤਾਂ ਗੁਰੂ ਪਿਆਰੋ, ਮਨੋ ਮਨੀ ਸੋਚਦਾ ਕਿ ਇਹ ਆਮ ਇਨਸਾਨ ਨਹੀਂ, ਕਿਉਂਕਿ ਇੱਥੇ ਆਉਣ ਤੋਂ ਤਾਂ ਵੱਡੇ ਵੱਡੇ ਸੂਰਮੇ ਯੋਧੇ ਡਰਦੇ ਨੇ, ਪਰ ਇਹ ਦੋ ਫਰਿਸ਼ਤੇ ਆਏ ਨੇ, ਇਹ ਕੋਈ ਆਮ ਨਹੀਂ, ਇਹ ਲੱਗਦਾ ਅਕਾਲ ਪੁਰਖ ਪਰਮੇਸ਼ਰ ਦਾ ਰੂਪ ਨੇ। ਸੋ ਗੁਰੂ ਪਿਆਰੇ, ਜਦੋਂ ਕੌਡੇ ਰਾਖਸ਼ ਨੇ ਇਹ ਵੇਖਿਆ ਕਿ ਇਹ ਕਿਵੇਂ ਆਏ, ਅੱਗੇ ਵਧਿਆ ਭਾਈ ਮਰਦਾਨੇ ਵੱਲ ਨੂੰ ਕੌਡਾ ਰਾਖਸ਼। ਗੁਰੂ ਨਾਨਕ ਮਹਾਰਾਜ ਮੂਹਰੇ ਖੜ੍ਹ ਜਾਂਦੇ ਨੇ। ਕੌਣ ਹੈ ਭਾਈ ਤੂੰ? ਕੌਡੇ ਰਾਖਸ਼ ਨੂੰ ਕਹਿੰਦੇ ਨੇ, ਕੌਣ ਹੈ ਤੂੰ? ਤੇ ਕੌਡਾ ਰਾਖਸ਼ ਕਹਿੰਦਾ, ਜੀ ਮੈਂ ਕੌਡਾ ਰਾਖਸ਼ ਹਾਂ। ਮਹਾਰਾਜ ਕਹਿੰਦੇ, ਰਾਖਸ਼ ਤਾਂ ਰੱਬ ਨੇ ਕਿਸੇ ਨੂੰ ਬਣਾਇਆ ਹੀ ਨਹੀਂ, ਤੂੰ ਰਾਖਸ਼ ਕਿੱਥੋਂ ਹੋ ਗਿਆ ਬਈ? ਜਦੋਂ ਇਹ ਗੱਲ ਆਖੀ ਤਾਂ ਕੌਡੇ ਦੇ ਮਨ ਨੂੰ ਥੋੜ੍ਹਾ ਜਿਹਾ ਧਰਵਾਸ ਮਿਲਿਆ।
ਕਿ ਮੈਂ ਰਾਖਸ਼ ਤਾਂ ਹੈ ਨਹੀਂ, ਮੈਂ ਤਾਂ ਇਨਸਾਨ ਹਾਂ। ਗੁਰੂ ਨਾਨਕ ਮਹਾਰਾਜ ਨੇ ਆਖਿਆ ਨਾ ਕਿ ਰੱਬ ਨੇ ਤਾਂ ਸਾਰਿਆਂ ਨੂੰ ਇਨਸਾਨ ਬਣਾਇਆ, ਤੂੰ ਰਾਖਸ਼ ਕਿਵੇਂ ਹੋ ਗਿਆ ਬਈ? ਜਦੋਂ ਇਹ ਕੰਨਾਂ 'ਚ ਆਵਾਜ਼ ਪਈ, ਫਿਰ ਉੱਥੇ ਸ਼ਾਂਤ ਹੋ ਕੇ ਖੜ੍ਹ ਜਾਂਦਾ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਭਾਈ ਮਰਦਾਨੇ ਨੂੰ ਕਿਉਂ ਫੜ ਰਿਹਾ? ਤੇ ਕਹਿੰਦਾ, ਜੀ ਮੈਂ ਕੜਾਹਾ ਰੱਖਿਆ ਹੋਇਆ, ਕੜਾਹੇ ਦੇ ਵਿੱਚ ਤੇਲ ਪਾਇਆ ਹੋਇਆ, ਮੈਂ ਤਲ ਕੇ ਖਾਵਾਂਗਾ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਕਿਉਂ ਖਾਏਂਗਾ ਤਲ ਕੇ? ਇਹ ਵੀ ਇਨਸਾਨ ਹੈ, ਤੂੰ ਵੀ ਇਨਸਾਨ ਹੈ। ਇੰਨਾ ਸੋਹਣਾ ਜੰਗਲ ਹੈ, ਜੰਗਲ ਦੇ ਵਿੱਚ ਇੰਨੇ ਸੋਹਣੇ ਫਲਦਾਰ ਦਰਖਤ ਨੇ, ਬੂਟੇ ਲੱਗੇ ਹੋਏ ਨੇ, ਇੰਨੇ ਸੋਹਣੇ ਸੋਹਣੇ ਫਲ ਲੱਗੇ ਨੇ, ਤੂੰ ਫਲ ਖਾ ਕੇ ਗੁਜ਼ਾਰਾ ਕਰ, ਜਿਹਦੇ ਨਾਲ ਤੇਰਾ ਖੂਨ ਬਣੇਗਾ। ਇਹੋ ਜਿਹੇ ਫਲ ਫਰੂਟ ਖਾ, ਇੰਨਾ ਕੁਛ ਹੈ ਖਾਣ ਨੂੰ, ਤੂੰ ਇਨਸਾਨਾਂ ਨੂੰ ਮਾਰ ਕੇ ਕਿਉਂ ਖਾਨਾ? ਜੇ ਸਾਰੇ ਹੀ ਇਨਸਾਨ ਇਨਸਾਨਾਂ ਨੂੰ ਮਾਰ ਕੇ ਖਾਣ ਲੱਗ ਜਾਣਗੇ ਤਾਂ ਇੱਥੇ ਤਾਂ ਮਨੁੱਖ ਹੀ ਖਤਮ ਹੋ ਜਾਏਗਾ। ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਇਹ ਗੱਲ ਆਖੀ ਤਾਂ ਇਹ ਵੀ ਤੀਰ ਦੇ ਵਾਂਗ ਇਸ ਕੌਡੇ ਰਾਖਸ਼ ਦੇ ਦਿਲ ਦੇ ਉੱਤੇ ਵੱਜਦੀ ਹੈ। ਪਹਿਲੀ ਗੱਲ ਇਹ ਵੱਜੀ ਕਿ ਤੂੰ ਰਾਖਸ਼ ਨਹੀਂ, ਤੂੰ ਇਨਸਾਨ ਹੈ। ਦੂਜੀ ਗੱਲ ਇਹ ਕਿ ਤੂੰ ਜੇ ਇਨਸਾਨ ਹੀ ਖਾਣ ਲੱਗ ਗਿਆ, ਫਿਰ ਇੱਥੇ ਇਨਸਾਨ ਨਹੀਂ ਬਚਣੇ। ਜੇ ਇਨਸਾਨ ਇਨਸਾਨਾਂ ਨੂੰ ਮਾਰ ਕੇ ਖਾਣ ਲੱਗ ਗਏ, ਫਿਰ ਇੱਥੇ ਇਨਸਾਨ ਜਾਤੀ ਹੀ ਖਤਮ ਹੋ ਜਾਏਗੀ। ਤੇ ਅਸੀਂ ਇੱਥੇ ਇੱਕ ਦੂਜੇ ਨੂੰ ਖਤਮ ਨਹੀਂ ਕਰਨ ਆਏ, ਇੱਕ ਦੂਜੇ ਨੂੰ ਜੀਵਨ ਦੇਣ ਆਏ ਹਾਂ। ਜਦੋਂ ਇਹ ਗੱਲਾਂ ਸੁਣੀਆਂ ਤਾਂ ਗੁਰੂ ਪਿਆਰਿਓ, ਉਹ ਜਿੰਨੇ ਵੀ ਭੀਲ ਜਾਤੀ ਦੇ ਲੋਕ ਸਨ, ਕੌਡਾ ਰਾਖਸ਼ ਸੀ, ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਚਰਨਾਂ ਤੇ ਡਿੱਗ ਪੈਂਦਾ, ਗੁਰੂ ਪਾਤਸ਼ਾਹ ਜੀ ਕਿਰਪਾ ਕਰੋ, ਬਖਸ਼ਿਸ਼ ਕਰੋ, ਅਸੀਂ ਇਸ ਸਮਾਜ ਤੋਂ ਟੁੱਟੇ ਹੋਏ, ਸਾਨੂੰ ਨਹੀਂ ਪਤਾ ਕਿ ਕਿਵੇਂ ਦਾ ਜੀਵਨ ਜਿਉਣਾ ਹੈ, ਕੌਣ ਆ ਅਸੀਂ, ਕਿਵੇਂ ਜੀਵਨ ਬਤੀਤ ਕਰਨਾ ਹੈ। ਤਾਂ ਗੁਰੂ ਨਾਨਕ ਮਹਾਰਾਜ ਜੀ ਨੇ ਉੱਥੇ ਕੌਡੇ ਰਾਖਸ਼ ਨੂੰ ਆਖਿਆ ਕਿ ਭਾਈ ਤੂੰ ਰਾਖਸ਼ ਨਹੀਂ, ਤੂੰ ਇਨਸਾਨ ਹੈ। ਤੇ ਇਨਸਾਨ ਉਹ ਹੈ ਜੋ ਅਕਾਲ ਪੁਰਖ ਨੇ ਬਣਾਇਆ ਹੈ। ਅਕਾਲ ਪੁਰਖ ਇਨਸਾਨ ਦੇ ਅੰਦਰ ਵਸਦਾ ਹੈ। ਅਸੀਂ ਇਸ ਰੱਬ ਨੂੰ ਆਪਣੇ ਅੰਦਰੋਂ ਖੋਜਣਾ ਹੈ। ਜਦੋਂ ਇਹ ਉਪਦੇਸ਼ ਕੌਡੇ ਰਾਖਸ਼ ਨੂੰ ਦਿੱਤਾ, ਉਹਨਾਂ ਦੀ ਜਾਤੀ ਦੇ ਲੋਕਾਂ ਨੂੰ ਦਿੱਤਾ, ਤਾਂ ਕੌਡਾ ਰਾਖਸ਼ ਕਹਿੰਦਾ, ਗੁਰੂ ਪਾਤਸ਼ਾਹ ਜੀ ਆਪਣੇ ਨਾਮ ਦੀ ਦਾਤ ਬਖਸ਼ੋ ਮੈਨੂੰ। ਤੇ ਗੁਰੂ ਨਾਨਕ ਮਹਾਰਾਜ ਜੀ ਨੇ ਸਿੱਧੇ ਰਸਤੇ ਪਾਇਆ। ਉਸ ਕੌਡੇ ਰਾਖਸ਼ ਨੂੰ ਧੰਨ ਗੁਰੂ ਨਾਨਕ ਮਹਾਰਾਜ ਜੀ ਨੇ ਭਾਈ ਕੌਡਾ ਬਣਾ ਦਿੱਤਾ ਸੀ, ਸਿੱਖ ਧਰਮ ਦਾ ਪ੍ਰਚਾਰਕ ਬਣਾ ਦਿੱਤਾ ਸੀ। ਗੁਰੂ ਪਿਆਰਿਓ, ਅੱਜ ਤੱਕ ਅਸੀਂ ਕੌਡਾ ਰਾਖਸ਼ ਕਹਿੰਦੇ ਹਾਂ, ਪਰ ਉਹ ਕੌਡਾ ਰਾਖਸ਼ ਨਹੀਂ, ਉਹ ਭਾਈ ਕੌਡਾ ਜੀ ਬਣ ਗਏ ਸਨ, ਜਿਹੜੇ ਸਿੱਖ ਧਰਮ ਦੇ ਪ੍ਰਚਾਰਕ ਥਾਪੇ ਗਏ। ਸੋ ਗੁਰੂ ਪਿਆਰਿਓ, ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕੌਡੇ ਰਾਖਸ਼ ਤੋਂ ਭਾਈ ਕੌਡਾ ਪ੍ਰਚਾਰਕ ਬਣਾਇਆ ਸੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਗੁਰੂ ਪਿਆਰਿਓ, ਜਿਹੜੇ ਇਸ ਵੀਡੀਓ ਨੂੰ ਨਵੇਂ ਦੇਖ ਰਹੇ ਨੇ, ਆਪਣੇ ਇਸ Gurbani And History Channel ਨੂੰ ਸਬਸਕ੍ਰਾਈਬ ਕਰੋ। ਅਗਲੀ ਵੀਡੀਓ ਦੇ ਵਿੱਚ ਅਗਲਾ ਇਤਿਹਾਸ ਜਾਂ ਗੁਰਬਾਣੀ ਦੀ ਵਿਚਾਰ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।